ਦੋ ਭੈਣਾਂ ਦੇ ਨਾਲ ਸਰੀਰਕ ਸਬੰਧ ਬਣਾਉਣ ਤੋਂ ਬਾਅਦ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰਨ ਦੀ ਧਮਕੀ ਦੇ ਇਲਜ਼ਾਮ ਦੇ ਹੇਠ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਥਾਣਾ ਮੁਲੇਵਾਲ ਦੇ ਥਾਣਾ ਮੁਖੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ, ਜਿਸ ਦੇ ਵਿੱਚ ਲੜਕੀ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਹ ਘਰ ਦੇ ਵਿੱਚ ਇਕੱਲੀ ਸੀ ਤੇ ਉਸ ਨਾਲ ਸਬੰਧ ਬਣਾਏ ਗਏ ਤੇ ਉਸ ਤੋਂ ਕਰੀਬ 1 ਮਹੀਨਾ ਪਹਿਲਾਂ ਉਸ ਦੀ ਤਾਏ ਦੀ ਲੜਕੀ ਨਾਲ, ਜੋ ਕਿ ਨਾਬਾਲਗ ਹੈ, ਉਸ ਨਾਲ ਵੀ ਉਸ ਵੱਲੋਂ ਸਬੰਧ ਬਣਾਏ ਗਏ ਤੇ ਹੁਣ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਨਾਮਜ਼ਦ ਕੀਤਾ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੋਲ ਇਨਫੋਰਮੇਸ਼ਨ ਆਈ ਸੀ ਕਿ ਦੋ ਲੜਕੀਆਂ, ਇੱਕ ਮਾਈਨਰ ਹੈ, ਇੱਕ ਮੇਜਰ ਹੈ, ਉਹਨਾਂ ਦੇ ਨਾਲ ਉਹਨਾਂ ਦੇ ਪਿੰਡ ਦੇ ਕਿਸੇ ਜਿਹੜਾ ਲੜਕਾ ਹੈਗਾ, ਉਹਨਾਂ ਦੇ ਨਾਲ ਉਹਨਾਂ ਦੇ ਸੰਬੰਧ ਵਗੈਰਾ ਬਣ ਗਏ। ਉਸ ਤੋਂ ਬਾਅਦ ਦੇ ਵਿੱਚ ਉਹ ਉਹਨਾਂ ਨੂੰ ਧਮਕੀਆਂ ਵਗੈਰਾ ਦੇਣ ਲੱਗ ਗਿਆ ਕਿ ਮੈਂ ਤੁਹਾਡੀ ਜਿਹੜੀ ਵੀਡੀਓ ਆ ਉਹ ਵਾਇਰਲ ਕਰ ਦਿਆਂਗਾ। ਤੇ ਲੜਕੀਆਂ ਨੇ ਆ ਕੇ ਜੋ ਬਿਆਨ ਲਿਖਾਇਆ, ਸਾਡੀ ਲੇਡੀ ਸਬ ਇੰਸਪੈਕਟਰ ਨੇ ਬਿਆਨ ਲਿਖ ਕੇ ਅਸੀਂ ਜਿਹੜਾ ਹੈਗਾ ਇੱਕ ਵਿਅਕਤੀ ਤੇ ਅਸੀਂ ਮੁਕੱਦਮਾ ਦਰਜ ਕੀਤਾ। ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦੀ ਤੋਂ ਜਲਦ ਦੋਸ਼ੀ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਊਗਾ।
ਕੀ ਨਾਮ ਸੀ ਦੋਸ਼ੀ ਦਾ, ਪਤਾ ਲੱਗਿਆ ਕੁਛ?
ਗਗਨਦੀਪ ਹੈ ਇਹਦਾ ਨਾਮ, ਗਗਨਦੀਪ।
ਕੋਈ ਮਾਮਲਾ ਪਹਿਲਾਂ ਵੀ ਇਹਨਾਂ ਦੇ ਕੋਈ ਦਰਜ ਹੈ?
ਨਹੀਂ ਜੀ ਨਹੀਂ, ਦੋਸ਼ੀ ਵੀ ਤੇ ਇਹ ਲੜਕੀਆਂ ਨੇ ਇੱਕੋ ਬਰਾਦਰੀ ਦੀਆਂ ਨੇ ਤੇ ਆਪਸ ਦੇ ਵਿੱਚ ਨੇੜੇ ਨੇੜੇ ਇਹਨਾਂ ਦੇ ਘਰ ਨੇ ਤੇ ਫਸਟ ਟਾਈਮ ਹੀ ਉਹ ਤੇ ਜਿਹੜਾ ਹੈਗਾ ਲੜਕੇ ਦੇ ਪਰਚਾ ਦਰਜ ਹੋਇਆ।
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।